ਪੰਜਾਬ ਸਰਕਾਰ ਵੱਲੋਂ ਸਿੱਖਿਆ ਦੇ ਖੇਤਰ ਵਿੱਚ ਵਿਕਾਸ ਦੇ ਵੱਡੇ ਵੱਡੇ ਦਾਅਵੇ ਰੋਜ਼ਾਨਾ ਕੀਤੇ ਜਾਂਦੇ ਹਨ। ਬੇਸ਼ੱਕ ਵਿਦਿਆਰਥੀ ਵਿਦਿਆਰਥਣਾਂ ਨੂੰ ਰੋਜ਼ਾਨਾ ਦੁਪਹਿਰ ਦੇ ਭੋਜਨ, ਵਿਦਿਆਰਥਣਾਂ ਨੂੰ ਸਾਈਕਲ, ਮੁਫਤ ਕਿਤਾਬਾਂ, ਬੈਗ ਅਤੇ ਡਰੈਸਾਂ ਤੇ ਕਰੋੜਾਂ ਰੁਪਏ ਖਰਚ ਕੀਤੇ ਜਾ ਰਹੇ ਹਨ, ਪਰ ਬੁਢਲਾਡਾ ਦਾ ਇਹ ਸਰਕਾਰੀ ਸੈਕੰਡਰੀ school ਸਰਕਾਰ ਤੇ ਵਿਕਾਸ ਦੇ ਕੀਤੇ ਗਏ ਦਾਅਵਿਆਂ ਦੀ ਪੋਲ ਖੋਲ ਰਿਹਾ ਹੈ। ਇਹ ਉੱਗੀਆਂ ਝਾੜੀਆਂ 'ਚ ਖੰਡਰਾਂ ਦਾ ਭੁਲੇਖਾ ਪਾ ਰਹੀ ਇਮਾਰਤ ਦੀਆਂ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਬੁਢਲਾਡਾ ਦੇ ਸਬ ਡਿਵੀਜ਼ਨ ਪੱਧਰ ਦੇ ਸਰਕਾਰੀ school ਦੀਆਂ ਹਨ, ਜਿਸ ਦੀ ਇਮਾਰਤ ਪਿਛਲੇ ਲੰਮੇ ਸਮੇਂ ਤੋਂ ਸਰਕਾਰ ਵੱਲੋਂ ਗ੍ਰਾਂਟ ਦੀ ਆਸ ਵਿੱਚ ਆਪਣੀ ਹਾਲਤ ਤੇ ਹੰਝੂ ਵਹਾ ਰਹੀ ਹੈ। school ਦੇ ਇੰਚਾਰਜ ਪ੍ਰਵੀਨ ਕੁਮਾਰ ਨੇ ਦੱਸਿਆ ਕਿ 6ਵੀਂ ਤੋਂ 10ਵੀਂ ਤੱਕ ਦੇ ਪੰਜ ਜਮਾਤਾਂ ਦੇ ਲਗਭਗ 500 ਵਿਦਿਆਰਥੀ ਹਨ ਅਤੇ ਹਰ ਜਮਾਤ ਦੇ A, B, C ਅਤੇ C ਤਿੰਨ ਸੈਕਸ਼ਨ ਹੋਣੇ ਚਾਹੀਦੇ ਹਨ, ਪਰੰਤੂ ਕਮਰਿਆਂ ਦੀ ਘਾਟ ਕਰਕੇ ਹਰ ਜਮਾਤ ਦੇ ਦੋ ਸੈਕਸ਼ਨ ਹੀ ਬਣਾ ਕੇ ਕੰਮ ਚਲਾਇਆ ਜਾ ਰਿਹਾ ਹੈ। school ਅਧਿਆਪਕ ਪੁਨੀਤ ਕੁਮਾਰ ਨੇ ਦੱਸਿਆ ਕਿ ਸੰਨ 2015 ਵਿੱਚ school ਦੀ ਇਮਾਰਤ ਦੇ ਦੋਨੋਂ ਬਲਾਕਾਂ ਦੇ 20 ਕਮਰਿਆਂ ਨੂੰ ਅਸੁਰੱਖਿਅਤ ਮਹਿਸੂਸ ਕਰਦੇ ਹੋਏ DNWR ਵੱਲੋਂ ਢਾਹ ਦਿੱਤਾ ਗਿਆ ਸੀ। ਉਹਨਾਂ ਨੇ ਕਿਹਾ ਕਿ ਮੌਜੂਦਾ ਸਮੇਂ ਸਿਰਫ 7 ਕਲਾਸਰੂਮ ਹੀ ਹਨ, ਜੋ ਕਿ ਬਹੁਤ ਹੀ ਖਸਤਾ ਹਾਲਤ ਵਿੱਚ ਹਨ। ਇਸ ਤੋਂ ਇਲਾਵਾ 11ਵੀਂ ਅਤੇ 12ਵੀਂ ਜਮਾਤ ਦੇ ਵਿਦਿਆਰਥੀ ਵੀ ਸਾਇੰਸ ਰੂਮ ਅਤੇ ਆਰਟਸ ਐਂਡ ਕਰਾਫਟ ਦੇ ਕਮਰਿਆਂ ਵਿੱਚ ਹੀ ਸਿੱਖਿਆ ਪ੍ਰਾਪਤ ਕਰ ਰਹੇ ਹਨ। ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਕਿ ਇਸ ਸਬ ਡਿਵੀਜ਼ਨ ਪੱਧਰ ਦੇ school ਲਈ ਜਲਦ ਗ੍ਰਾਂਟ ਜਾਰੀ ਕੀਤੀ ਜਾਵੇ, ਤਾਂ ਜੋ ਇਸ ਖੇਤਰ ਦੇ ਬੱਚਿਆਂ ਨੂੰ ਆਉਣ ਵਾਲੇ ਭਵਿੱਖ ਵਿੱਚ ਸਿੱਖਿਆ ਪ੍ਰਾਪਤ ਹੋ ਸਕੇ।
ਅੱਜ ਦੇਖ ਰਹੇ ਹੋ, ਪੰਜਾਬ ਦੀ ਕੈਪਟਨ ਦੀ ਸਰਕਾਰ ਵੱਲੋਂ ਥਾਂ ਥਾਂ ਤੇ ਫਲੈਕਸਾਂ ਲਗਾਈਆਂ ਜਾ ਰਹੀਆਂ ਨੇ ਕਿ 2500 school ਖੋਲ੍ਹੇ ਗਏ, 11 ਜ਼ਿਲ੍ਹਿਆਂ ਦੇ ਵਿੱਚ 15 ਕਾਲਜ ਖੋਲ੍ਹੇ ਜਾਣਗੇ। ਮੈਂ ਪੰਜਾਬ ਦੀ ਕੈਪਟਨ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ 2500 ਨਵੇਂ school ਖੋਲ੍ਹਣ ਦੀ ਬਜਾਏ ਅਗਰ ਪਹਿਲਾਂ ਵਾਲੇ ਸਕੂਲਾਂ ਦੀ ਹਾਲਤ ਨੂੰ ਸੁਧਾਰਿਆ ਜਾਵੇ ਤਾਂ ਉਹ ਸੋਨੇ ਤੇ ਸੁਹਾਗਾ ਹੋਵੇਗਾ। ਸਾਡੇ ਬੁਢਲਾਡੇ ਦੇ ਵਿੱਚ ਮੁੰਡਿਆਂ ਵਾਲਾ school 2015 ਦੇ ਵਿੱਚ ਢਾਇਆ ਸੀਗਾ, ਜਿਹਦੇ 20 ਕਮਰੇ ਵੀ ਢਾਏ ਗਏ ਹਨ, ਜੋ ਕਿ ਅੱਜ ਤੱਕ ਨਹੀਂ ਸੰਭਰੇ। ਸਕੂਲਾਂ ਦੇ ਵਿੱਚ ਵਧੀਆ ਵਧੀਆ ਗੱਲਾਂ ਲਿਖਣ ਨਾਲ ਨਹੀਂ ਵਿੱਦਿਆ ਚੱਲਦੀ। ਥਾਂ ਥਾਂ ਤੇ ਲਿਖਿਆ ਪਿਆ, ਵਿੱਦਿਆ ਵਿਚਕਾਰੀ ਦਾ ਪਰਉਪਕਾਰੀ।
ਸਰ, ਜਿਹੜੇ ਇਹ school ਦੀ ਬਿਲਡਿੰਗ ਹੈ, ਇਹਦੇ ਦੋ ਬਲਾਕ ਸੀਗੇ, ਦੋਨੋਂ ਬਲਾਕ ਜਿਹੜੀ ਕਿ ਢਾਹ ਦਿੱਤੇ ਗਏ, ਜਿਵੇਂ ਕਿ ਤੁਸੀਂ ਪਿੱਛੇ ਸਾਰੀ ਬਿਲਡਿੰਗ ਦੇ ਵਿੱਚ ਦੇਖ ਰਹੇ ਹੋ। ਸਾਨੂੰ ਸਿਰਫ 3-4 ਕਮਰੇ ਮਿਲੇ ਉਸ ਤੋਂ ਮਗਰੋਂ, ਪਰ ਕਮਰਿਆਂ ਦੀ ਇਸ school ਦੇ ਵਿੱਚ ਬਹੁਤ ਵੱਡੀ ਘਾਟ ਹੈ। ਬੱਚਿਆਂ ਦੇ ਬੈਠਣ ਵਾਸਤੇ ਸਾਨੂੰ ਹੋਰ ਕਮਰਿਆਂ ਦੀ ਲੋੜ ਹੈ। ਇਸ school ਦੇ ਵਿੱਚ ਘੱਟੋ ਘੱਟ 6 ਕਮਰੇ ਸਾਨੂੰ ਤੁਰੰਤ ਲੋੜ ਹੈ, ਤਾਂ ਕਿ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦਿੱਤੀ ਜਾਵੇ। ਕਮਰਿਆਂ ਦੀ ਘਾਟ ਕਾਰਨ ਇਹ ਸਬ ਡਿਵੀਜ਼ਨ ਪੱਧਰ ਦਾ school ਹੈ, ਇੱਥੇ ਸਾਇੰਸ ਗਰੁੱਪ ਦੀ ਵੀ ਲੋੜ ਹੈਗੀ ਹੈ, ਕਿਉਂਕਿ ਬੱਚਿਆਂ ਨੂੰ ਮੋਟੀਆਂ ਫੀਸਾਂ ਦੇ ਕੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਨਾ ਪੈਂਦਾ। ਜੇ ਇਸ ਸਰਕਾਰੀ school ਦੇ ਵਿੱਚ ਸਾਇੰਸ ਗਰੁੱਪ ਚੱਲੇ ਤਾਂ ਗਰੀਬ ਪਰਿਵਾਰ ਦੇ ਜਿਹੜੇ ਬੱਚੇ ਮੋਟੀਆਂ ਫੀਸਾਂ ਦੇ ਕੇ ਨਹੀਂ ਪੜ੍ਹ ਸਕਦੇ, ਉਹ ਇਸ ਸਾਇੰਸ ਵਿਸ਼ੇ ਦੀ ਪੜ੍ਹਾਈ ਕਰ ਸਕਦੇ ਨੇ।
BNWR ਵਾਲਿਆਂ ਨੇ ਅਣਘੋਸ਼ਿਤ ਕਰਤੀ ਸੀ ਵੀ ਉੱਪਰਲੀ ਜਿਹੜੀ ਬਿਲਡਿੰਗ ਆ ਉਹ ਸਾਰੀ ਢਾਈ ਜਾਵੇ ਅਤੇ ਜਿਹੜੀ ਨਿਚਲੀ ਆ ਉਹਦੀਆਂ ਇਕੱਲੀਆਂ ਛੱਤਾਂ ਢਾਈਆਂ ਜਾਣ। ਸਿਰ ਹੋ ਗਏ ਨੀਅਰ ਅਬਾਊਟ 2015 ਦੇ ਵਿੱਚ ਇਹ ਕੰਪਲੀਟ ਕਰਤੀ ਸੀ ਢਾਣੀ, ਕਿਉਂਕਿ ਬਿਲਡਿੰਗ ਹੈਗੀ ਸੀ ਬਹੁਤ ਵਧੀਆ। ਇਹ ਮਹੀਨੇ ਦੋ ਮਹੀਨਿਆਂ ਦੇ ਵਿੱਚ ਹੀ ਸਾਰਾ ਕੰਮ ਹੋਇਆ। ਉਹਦੇ ਹੀ ਅਣਸੁਰੱਖਿਅਤ ਘੋਸ਼ਿਤ ਕੀਤੀ, ਉਸੇ ਮਹੀਨੇ ਹੀ ਬਿਲਡਿੰਗ ਨੂੰ ਢਵਾ ਤਾ ਨਾਲ ਦੀ ਨਾਲ। ਇਹ ਠੇਕਾ ਵੀ BNWR ਵਾਲਿਆਂ ਨੇ ਲਿੱਤਾ ਸੀ, ਸਿਰਫ 2 ਲੱਖ ਰੁਪਏ ਦੇ ਵਿੱਚ ਇਹਦਾ ਜਿਹੜਾ ਠੇਕਾ ਹੋਇਆ ਸੀਗਾ ਢਵਾਈ ਦਾ, ਅਤੇ ਨਾਲ ਦੀ ਨਾਲ ਹੀ ਕੰਪਲੀਟ ਹੋ ਗਿਆ ਸੀ। ਮੁੜ ਕੇ ਸਾਡੇ ਕੋਲੇ ਕੋਈ ਗ੍ਰਾਂਟ ਨਹੀਂ ਆਈ ਅਤੇ ਇਹਨੂੰ ਉਸਾਰਨ ਦੀ।
ਉਸ ਕੋਈ ਨਵੇਂ ਕਮਰੇ ਵੀ ਬਣੇ ਆ ਜੀ ਕੋਈ, ਮਤਲਬ ਤੁਹਾਡੇ ਮਹਿਕਮੇ ਵਾਲਿਆਂ ਨੇ, ਕੋਈ ਸਰਕਾਰ ਨੇ?
ਨਹੀਂ ਸਰ, ਇਹ ਕਮਰੇ ਸਾਡੇ 20 ਢਾਈ ਸੀਗੇ, ਉਹਦੇ ਵਿੱਚ ਲੈਬਸ ਵਗੈਰਾ ਪਲੱਸ ਨੇ, ਦਫ਼ਤਰ ਵਗੈਰਾ ਪਲੱਸ ਨੇ, ਪਰ ਜਿਹੜੇ ਸਾਡੇ ਕਮਰੇ ਆਏ ਆ ਉਹ 2015-16 ਦੀ ਗ੍ਰਾਂਟ ਸਾਡੇ ਕੋਲੇ ਬਚੀ ਪਈ ਸੀ। DO ਦਫ਼ਤਰ ਦੇ ਥਰੂ ਜ਼ਿਲ੍ਹਾ ਸਿੱਖਿਆ ਅਫਸਰ ਨੇ ਸੋਚਿਆ ਵੀ ਇਹਨਾਂ ਨੂੰ ਕਮਰਿਆਂ ਦੀ ਬਹੁਤ ਜ਼ਰੂਰਤ ਆ, ਤਾਂ ਸਾਨੂੰ 3 ਕਮਰੇ ਉਹਨਾਂ ਨੇ 2015-16 ਦੀ ਗ੍ਰਾਂਟ ਦੇ ਵਿੱਚ ਦਿੱਤੇ ਅਤੇ ਇੱਕ ਸਾਡਾ ਰਮਸਾ ਦੇ ਆਧਾਰ 'ਤੇ ਇੱਕ ਕਮਰਾ ਉਹਦੇ ਅਨੁਸਾਰ ਤਿਆਰ ਹੋਇਆ। ਇੱਕ ਕਮਰਾ ਸਾਡੇ ਜਿਹੜੀ ਵੋਕੇਸ਼ਨਲ ਦੀਆਂ ਟਰੇਡਾਂ ਚੱਲੀਆਂ ਸੀਗੀਆਂ, ਦੋ ਦੋ ਸਾਡੇ ਕੋਲੇ ਲੈਬਸ ਹੋਣੀਆਂ ਸੀ, ਪਰ ਉਹਦੇ ਅਨੁਸਾਰ ਇੱਕ ਲੈਬਸ ਸਾਡੇ ਕੋਲੇ ਆਈ ਆ ਅਤੇ ਇਹ ਕਮਰੇ ਸਾਡੇ ਕੋਲੇ ਆਏ ਆ। ਸਿਰਫ ਬਣਿਆ 3 ਅਤੇ ਪਲੱਸ 1 4 ਢਾਈ ਸੀ ਸਾਡੇ ਕੁੱਲ 20 ਕਮਰੇ, ਤਾਂ 16 ਕਮਰੇ ਸਾਡੇ ਕੋਲੇ ਅਜੇ ਵੀ ਘੱਟ ਨੇ।
ਤੇ ਕਲਾਸਾਂ ਮਤਲਬ ਜਿਹੜੀ ਤੁਹਾਨੂੰ ਦਿੱਕਤ ਆਈ ਜਦੋਂ ਢਾਹ ਤੀ ਆ, ਉਹ ਤੁਸੀਂ ਮਤਲਬ ਕਿਵੇਂ ਕੀਤਾ ਫਿਰ ਜਿਹੜੇ ਬੱਚੇ?
ਕਲਾਸਾਂ ਸਰ ਇਹ ਸੀਗਾ ਵੀ ਸਾਡੇ ਕੋਲ ਇੱਕ ਹੈਂਡੀਕੈਪਟ ਰੂਮ ਬਣਿਆ ਹੋਇਆ ਸੀ, ਅਸੀਂ ਉਹਨੂੰ ਯੂਜ਼ ਕੀਤਾ। ਇੱਕ ਸਾਡੇ ਕੋਲੇ ਵੋਕੇਸ਼ਨਲ ਰੂਮ ਬਣਿਆ ਹੋਇਆ ਸੀ, ਅਸੀਂ ਉਹਨੂੰ ਯੂਜ਼ ਕਰਨ ਲੱਗੇ। ਸਾਇੰਸ ਲੈਬ ਸੀ ਸਾਡੇ ਕੋਲੇ, ਉਹਨੂੰ ਯੂਜ਼ ਕਰਨ ਲੱਗੇ। ਦਫ਼ਤਰ ਸਾਡੇ ਕੋਲੇ ਹੈ ਨਹੀਂ, ਅਤੇ ਅਸੀਂ ਕਲਾਸਾਂ ਜਿਹੜੀਆਂ ਵੀ ਸਾਡੇ ਕੋਲੇ ਲੈਬਸ ਸੀ ਜਾਂ ਜਿੰਨਾ ਵੀ ਕਮਰੇ ਅਵੇਲੇਬਲ ਸੀ, ਸੈਕਸ਼ਨਾਂ ਨੂੰ ਅਸੀਂ ਪਲੱਸ ਕਰ ਲਿਆ। ਬੱਚਿਆਂ ਦੀ ਗਿਣਤੀ ਦੇ ਮੁਤਾਬਕ ਸਾਡੇ ਕੋਲੇ ਸੈਕਸ਼ਨ ਵੱਧ ਬਣਦੇ ਆ, ਪਰ ਅਸੀਂ ਉਹਨਾਂ ਨੂੰ ਕੀ ਕਰ ਲਿਆ, ਕਲਾਸਾਂ ਵੀ ਵੱਡੇ ਸੈਕਸ਼ਨ ਕਰਕੇ ਕਮਰੇ ਉਹਨਾਂ ਨੂੰ ਘਟਾ ਲਏ, ਵੀ ਜਿਵੇਂ ਮੰਨ ਲਓ A B C ਤਿੰਨ ਬਣਨੇ ਸੀ, ਪਰ ਅਸੀਂ A ਅਤੇ B ਦੇ ਸਮਿਟ ਕਰਕੇ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਬੱਚਿਆਂ ਨੂੰ ਕਮਰਿਆਂ ਦੇ ਵਿੱਚ, ਉਨੇ ਕਮਰਿਆਂ ਦੇ ਵਿੱਚ ਬਿਠਾਉਣ ਲੱਗ ਪਏ।